ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਪਟਿਆਲਾ ਦੇ ਥਾਪੜ ਇੰਸਟੀਚਿਊਟ ਵਿਖੇ ਨੀਤੀ ਪੱਤਰ ਵੰਡ ਸਮਾਰੋਹ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਜੰਗਲਾਤ ਵਿਭਾਗ ਦੇ ਸੂਬਾ ਪ੍ਰਧਾਨ ਜਗਮੋਹਨ ਔਲਖ ਨੇ ਆਪਣੇ ਸਾਥੀਆਂ ਦੇ ਨਾਲ ਮੁੱਖ ਮੰਤਰੀ ਦੇ ਵਿਰੋਧ ਵਿੱਚ ਦੱਬ ਕੇ ਨਾਅਰੇਬਾਜ਼ੀ ਕੀਤੀ। ਨਹੀਂ ਆਉਂਦਾ ਹਾਏ ਹਾਏ ਕਾਰਨ ਨਾਉਂਦਾ ਹਾਏ ਹਾਏ ਉਪ ਮੁੱਖ ਮੰਤਰੀ ਹਾਏ ਹਾਏ ਉਪ ਮੁੱਖ ਮੰਤਰੀ ਹਾਏ ਹਾਏ ਅਰੇ ਲੱਗੇ ਰਹੇ ਹਾਏ ਹਾਏ ਉਪਤ ਕੇ ਖਾ ਗਏ ਹਾਏ ਹਾਏ ਤੇ ਆਪ ਨੂੰ ਖਾ ਗਏ ਹਾਏ ਹਾਏ ਕੱਲ ਨਹੀਂ ਆਉਂਦੀ ਹਾਏ ਹਾਏ ਆਪ ਨਹੀਂ ਆਉਂਦਾ ਜਗਮੌਣ ਆ ਲਖਾ ਮੈਂ ਡੰਗਲਾ ਦਾ ਸੂਬਾ ਪ੍ਰਧਾਨ ਕਿਹੜੀਆਂ ਮੰਗਾਂ ਨੂੰ ਲੈ ਕੇ ਜਿੱਦ ਤੱਕ ਅੱਜ ਅਸੀਂ ਜਿਹੜੇ ਲੰਮੇ ਅਸਤੇ ਤੋਂ 25-25 ਸਾਲਾਂ ਤੋਂ ਅਸੀਂ ਕਾਂਗਰਸ ਨੂੰ ਵੀ ਅਸੀਂ ਲੰਮੇ ਤਾ ਸੰਘਰਸ਼ ਕਰਦੇ ਰਹੇ ਕਾਲੀ ਸਰਕਾਰ ਨੂੰ ਵੀ ਲਗਾਤਾਰ ਸੰਘਰਸ਼ ਕਰਦੇ ਰਹੇ ਪਰ ਭਗਵਾਨ ਤਮਾਨ ਸਰਕਾਰ ਨੇ ਸਾਤੇ ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਜਿੰਨੇ ਵੀ ਸਾਡੇ ਦਿੱਲੀ ਬੇਜੇ ਵਿੱਚ ਵਰਕ ਕਰਨ ਦੇ ਡਾਇਰੈਕਟਰ ਦੇ ਲੱਗੇ ਕੰਮ ਇਹਨੇ ਉਹਨਾਂ ਨੂੰ ਅਸੀਂ ਰੈਗੂਲਰ ਕਰਾਂਗੇ ਜਿਨ੍ਹਾਂ ਦੀ 7 ਸਾਲ ਦੀ ਸਰਵਿਸ ਹੋ ਗਈ ਆ ਪਰ ਅੱਜ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਦੇ ਨੇ ਉਹ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਵੀ ਜਿਹੜਾ 10ਵੀਂ ਪਾਸ ਆ ਉਹਨੂੰ ਅਸੀਂ ਜਿਹੜੇ 10 ਸਾਲ ਦੀ ਸਰਵਿਸ ਹੋ ਗਈ ਜਾਂ ਕਿਸੇ ਨੇ ਕੋਰਟ ਕੇਸ ਦੇ ਵਿੱਚ ਕੋਰਟ ਕੇਸ ਨਹੀਂ ਕੀਤਾ ਵਾ ਅਸੀਂ ਉਹਨਾਂ ਨੂੰ ਰੈਗੂਲਰ ਕਰਾਂਗੇ ਜਿਹੜੇ 25 30 ਸਾਲਾਂ ਤੋਂ ਕੰਮ ਕਰਦੇ ਆ ਉਹਨਾਂ ਨੂੰ ਅਸੀਂ ਰੈਗੂਲਰ ਕਰਾਂਗੇ ਕਿਉਂ ਭਾਨਪੜ ਨੇ ਜਦੋਂ ਕਿ ਇਹੋ ਬੇਲਦਾਰ ਨੇ ਬੁੱਟੇ ਲਾਉਣ ਦਾ ਕੰਮ ਉਹਨਾਂ ਨੂੰ ਤਜਰਬਾ ਜਿਹੜਾ ਹੈਗਾ 25 ਸਾਲ ਦਾ ਹੋ ਗਿਆ। ਉਹਨਾਂ ਨੂੰ ਰੈਗੂਲਰ ਹੋਣ ਤੋਂ ਬਾਝਾ ਰੱਖ ਰਹੇ ਨੇ। ਉਹਦਾ ਰੋਸ ਜਿਹੜਾ ਹੈਗਾ ਵਰਕਰਾਂ ਦੇ ਵਿੱਚ ਆਇਆ। ਉਹਨੂੰ ਲੈ ਕੇ ਅਸੀਂ ਲਗਾਤਾਰ ਜਿਹੜਾ ਸੰਘਰਸ਼ ਕਰ ਰਹੇ ਹਾਂ। ਹੁਣ ਅਸੀਂ ਕਰੋ ਤੇ ਮਦਦ ਦੀ ਨੀਤੀ ਦੇ ਤਹਿਤ ਜਿਹੜਾ ਹੈਗਾ ਸੰਘਰਸ਼ ਕਰਾਂਗੇ ਸਰਕਾਰ ਦੇ ਵਿਰੁੱਧ ਇਸ ਕਰਕੇ ਅਸੀਂ ਜਿਹੜਾ ਹੈਗਾ ਅੱਜ ਮੁੱਖ ਮੰਤਰੀ ਨੂੰ ਤਜਾਵਨੇ ਦੇਣ ਲਈ ਆਏ ਆ ਜੇ ਸਾਡੇ ਜੰਗਲਾਤ ਦੇ ਕੰਮੇ ਪੱਕੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੱਕੇ ਮੋਟੇ ਲਾ ਕੇ ਜਿਹੜਾ ਹੈਗਾ ਸਰਕਾਰ ਦੇ ਵਿਰੁੱਧ ਰੋਸ ਸਾਡੇ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਇਸ ਮੰਤਰੀ ਨਾਲ ਕਟੋ-ਕਟ 15 20 ਮੀਟਿੰਗਾਂ ਹੋ ਗਈਆਂ 15 ਮਿੰਟ 20 ਮਿੰਟਾਂ ਦੇ ਵਿੱਚ ਸਮਸਤਾਲ ਮਟੋਲ ਤੋਂ ਬਗੈਰ ਸਾਡੇ ਜੰਗਲਾਤ ਮਾਮਲੇ ਇਕਟਾਰੂ ਚੱਕ ਜਿਨੇ ਕੰਨ ਨੂੰ ਕੋਈ ਜਵਾਬ ਦਿੱਤਾ ਇਹ ਤਾਲਾ ਲਾ ਕੇ ਮੋਦਨ ਦਾ ਵੀ ਸਾਨੂੰ ਰੈਗੂਲਰ ਕਰਾਂਗੇ ਪਰ 3 ਸਾਲ ਦਾ ਸਮਾਂ ਬੀਤਣ ਤੋਂ ਬਾਅਦ ਵੀ ਅੱਜ ਤੱਕ ਇੱਕ ਵੀ ਰੈਗੂਲਰ ਕੰਮ ਨਹੀਂ ਕੀਤਾ ਹੈ। ਮੁੱਖ ਮੰਤਰੀ ਸਾਹਿਬ ਨੂੰ ਕੋਈ ਮੰਗ ਪੱਤਰ ਵੀ ਦੋਗੇ। ਅੱਜ ਅਸੀਂ ਮੰਗ ਪੱਤਰ ਦੇਣ ਦੇ ਲਈ ਆਏ ਆ ਮੁੱਖ ਮੰਤਰੀ ਨੂੰ ਪਹਿਲਾਂ ਵੀ ਬਹੁਤ ਮੰਗ ਪੱਤਰ ਜੜਿਆ। ਮੁੱਖ ਮੰਤਰੀ ਦਿੱਤੇ ਨੇ ਪਰ ਜ਼ੋਰ ਨਾਲ ਕਹਿਣਾ ਪੈਂਦਾ ਬੜੇ ਦੁੱਖ ਨਾਲ ਕਹਿਣਾ ਪੈਂਦਾ। ਇੱਕ ਵੀ ਮੀਟਿੰਗ ਜਿਹੜੀ ਹੈਗੀ ਆ ਨਾ ਜੰਗਲਾਤ ਦੇ ਕਾਮਿਆਂ ਨਾਲ ਨਾ ਕਿਤੇ ਹੋਰ ਜੱਥੇ ਬੰਦਿਆਂ ਨਾਲ ਜਿੰਨੇ ਸਾਲਾਂ ਦੇ ਵਿੱਚ ਇਹਨਾਂ ਪੰਜਾਬ ਸਰਕਾਰ ਨੇ ਇੱਕ ਵੀ ਮੀਟਿੰਗ ਜਿਹੜੀ ਮਲਾਜ਼ਮਾਂ ਆਗੂਆਂ ਦੇ ਨਾਲ ਨਹੀਂ ਕੀਤੀ ਹੈਗੀ। ਇੱਕ ਵਾਰੀ ਸਰਕਾਰ ਕਹਿ ਰਹੀ ਜੁਕੀਏ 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 ਜਾਂ ਕਿ ਪਰਟੀ ਦਿੱਤੇ ਜਾ ਰਹੇ ਨੇ ਇਸ ਇਹ ਸਾਰਾ ਸਾਰਾ ਝੂਠ ਦਾ ਪਲੰਦਾ ਕਿਸੇ ਡਿਪਾਰਟਮੈਂਟ ਦੇ ਵਿੱਚ ਜਿਹੜਾ ਹੈਗਾ ਇੱਕ ਵੀ ਬੰਦਾ ਜਿਹੜਾ ਹੈਗਾ ਰੈਗੂਲਰ ਨਹੀਂ ਕੀਤਾ ਗਿਆ ਸਿਰਫ ਜਿਹੜਾ ਟੀਚਰਾਂ ਦਾ ਤਨਖਾਹ ਬਣਾਉ ਤੱਕਰ ਛੋਟੇ ਮੋਟੀਆਂ ਤਨਖਾਹਾਂ ਜੋ ਰੂਪਦੀਆਂ ਹਰ ਕਿਸੇ ਨੂੰ ਵੀ ਜਿਹੜਾ ਹੈਗਾ ਰੈਗੂਲਰ ਨਹੀਂ ਕੀਤਾ ਗਿਆ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ